ਬਾਈ, ਬੀਬੀਸੀ ਵੱਲੋਂ ਕੋਈ ਡਾਕੂਮੈਂਟਰੀ ਸਿੱਧੂ ਮੂਸੇਵਾਲਾ ਤੇ ਬਣ ਰਹੀ ਹੈ, ਜਿਸ ਨੂੰ ਲੈ ਕੇ ਤੁਸੀਂ ਡੀਜੀਪੀ ਮਹਾਰਾਸ਼ਟਰ ਅਤੇ ਜੂਹੂ ਥਾਣੇ 'ਚ ਕੰਪਲੇਂਟ ਕੀਤੀ ਹੈ। ਕੀ ਮਾਮਲਾ ਕੀ ਹੈ?
ਮਾਮਲਾ ਬੇਟਾ ਇਹ ਸੀਗਾ ਵੀ ਅਸੀਂ ਇਹ ਦੋ ਹਜ਼ਾਰ ਤੇਈ ਤੋਂ ਇੱਕ ਡਾਕੂਮੈਂਟਰੀ ਬਣਾਉਣ ਲਈ ਵਿਦਆਊਟ ਪਰਮਿਸ਼ਨ, ਨਾ ਕਿਸੇ ਕੋਈ ਪੁੱਛਗਿੱਛ ਤੋਂ ਬਿਨਾਂ ਲੱਗੇ ਹੋਏ ਸੀ। ਅਸੀਂ ਮੈਂ ਯੂਕੇ ਗਿਆ, ਮੈਂ ਇਹਨਾਂ ਦੇ ਹੈੱਡਕੁਆਟਰ 'ਤੇ ਜਾ ਕੇ ਵੀ ਮਨਾ ਕਰਕੇ ਆਇਆ ਵੀ ਸਾਡਾ ਹਾਲੇ ਕੋਈ ਡਾਕੂਮੈਂਟਰੀ ਦਾ, ਕਿਸੇ ਫਿਲਮ ਦਾ, ਕਿਸੇ ਕਿਤਾਬ ਦਾ ਕੋਈ ਮਨ ਨਹੀਂ ਹੈਗਾ। ਵਜ੍ਹਾ ਇਹ ਸੀ ਵੀ ਸਾਡਾ ਚੱਲ ਰਿਹਾ ਟਰਾਇਲ, ਤੁਸੀਂ ਵੀ ਇਨਵੈਸਟੀਗੇਸ਼ਨ ਦੇ ਆਧਾਰ ਦੇ ਉੱਤੇ ਡਾਕੂਮੈਂਟਰੀ ਕਰੋਗੇ ਔਰ ਜਿਹੜੀ ਸਾਡੀ ਸਿੱਟ ਹੈ ਜਿਹੜੀ ਉਹਨੇ ਹੁਣ ਤੱਕ ਜਿਹੜੇ ਚਲਾਨ ਪੇਸ਼ ਕੀਤੇ, ਅਸੀਂ ਉਹਦੇ ਆਧਾਰ ਦੇ ਉੱਤੇ ਅਦਾਲਤ ਦੇ ਵਿੱਚ ਆਪਣਾ ਪੱਖ ਰੱਖਣਾ। ਤਾਂ ਇਹ ਨਾ ਹੋਵੇ ਵੀ ਤੁਸੀਂ ਤੁਹਾਡੇ ਤੱਥ ਹੈ ਜਿਹੜੇ ਉਹ ਸਾਡੇ ਅਦਾਲਤ ਦੇ ਵਿੱਚ ਦੋਸ਼ੀਆਂ ਲਈ ਸਹਾਈ ਹੋ ਜਾਣ ਕਿਤੇ, ਕਿਉਂਕਿ ਜਿਹੜੀ ਵੀ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਅਸੀਂ ਉਹਦੇ ਨਾਲ ਐਗਰੀ ਕਰਦੇ ਹਾਂ। ਪਹਿਲਾਂ ਅਸੀਂ ਉਹ ਟਰਾਇਲ ਨੂੰ ਪੂਰਾ ਹੋ ਲੈਣ ਦਿਓ, ਉਹਦੇ ਬਾਅਦ ਦੇ ਵਿੱਚ ਤੁਸੀਂ ਕੋਈ ਡਾਕੂਮੈਂਟਰੀ ਜਾਂ ਕੋਈ ਕਿਤਾਬ ਜਾਂ ਕੋਈ ਫਿਲਮ ਜੋ ਵੀ ਹੋਣਾ, ਅਸੀਂ ਵੀ ਚਾਹਾਂਗੇ ਵੀ ਉਹ ਬਣਨੀ ਚਾਹੀਦੀ ਹੈ ਅਤੇ ਉਹ ਬਣਾਵਾਂਗੇ ਅਸੀਂ, ਪੂਰਾ ਤੁਹਾਨੂੰ ਕ ਆਪਣਾ ਸਹਿਯੋਗ ਵੀ ਕਰਾਂਗੇ ਹਰ ਪੱਖ ਤੋਂ। ਪਰੰਤੂ ਉਹ ਪਤਾ ਨਹੀਂ ਉਹਨਾਂ ਦਾ ਕੀ ਲਾਲਚ ਹੈ, ਕੀ ਚੱਕਰ ਹੈ, ਉਹਨਾਂ ਨੇ ਸਾਡੀ ਬਿਲਕੁਲ ਪਰਵਾਹ ਕਰਨ ਦੀ ਨਹੀਂ ਕੀਤੀ ਹੈਗੀ ਕਿਸੇ ਗੱਲ ਦੀ, ਔਰ ਸਾਨੂੰ ਜਗ੍ਹਾ ਜਗ੍ਹਾ ਤੋਂ ਮੈਨੂੰ ਅਪਰੋਚ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਨੂੰ ਐਂ ਕਰੋ। ਅਸੀਂ ਹਰ ਇੱਕ ਨੂੰ, ਭਾਵੇਂ ਕੋਈ ਅਪਰੋਚ ਕਿੰਨੀ ਵੀ ਵੱਡੀ ਸੀ, ਛੋਟੀ ਸੀ, ਅਸੀਂ ਹਰ ਇੱਕ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਵੀ ਸਾਨੂੰ ਕੰਪੈਲ ਨਾ ਕਰੋ, ਇਹ ਕੰਮ ਹਾਲੇ ਨਹੀਂ ਹੋ ਸਕਦਾ, ਅਸੀਂ ਆਫਟਰ ਟਰਾਇਲ ਹੀ ਇਹਦੇ ਬਾਰੇ ਸੋਚ ਸਕਦੇ ਹਾਂ। ਅੱਛਾ, ਅਗਲੀ ਗੱਲ ਰਹੇਗੀ ਵੀ ਜਿਨ੍ਹਾਂ ਲੋਕਾਂ ਨੂੰ ਉਹਨਾਂ ਨੇ ਇੰਟਰੋਡਿਊਸ ਕੀਤਾ, ਉਹਦੇ ਵਿੱਚ ਜਿੰਨਾ ਜਿੰਨਾ ਸਵਾਲ ਜਵਾਬ ਕੀਤੇ ਨੇ, ਇੰਟਰਵਿਊਆਂ ਕੀਤੀਆਂ ਨੇ, ਉਹ ਕਹਿੰਦੇ ਨੇ ਵੀ ਸਿੱਧੂ ਦੇ ਫਰੈਂਡ, ਪਰ ਅਸੀਂ ਤਾਂ ਇਹੋ ਜਿਹੇ ਫਰੈਂਡ ਨੂੰ ਹਾਲੇ ਤੱਕ ਜਾਣਦੇ ਨਹੀਂ ਵੀ ਕਿ ਇਹੋ ਜਿਹੇ ਕਿਹੜੇ ਫਰੈਂਡ ਸੀ ਜਿਹੜੇ ਸਿੱਧੂ ਦੇ ਵੀ ਜਿਹੜੇ ਨੂੰ ਸਿੱਧੂ ਜਾਣਦਾ ਸੀ, ਅਸੀਂ ਨਹੀਂ ਜਾਣਦੇ। ਪਰੰਤੂ ਮੈਨੂੰ ਤਾਂ ਇੱਥੋਂ ਤੱਕ ਵੀ ਪਤਾ ਲੱਗਿਆ ਵੀ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਲੋਕਾਂ ਦੀਆਂ ਇੰਟਰਵਿਊ ਵੀ ਕੀਤੀਆਂ ਨੇ। ਤਾਂ ਤੁਸੀਂ ਦੇਖ ਲਓ ਵੀ ਇਹੋ ਜਿਹੀ ਡਾਕੂਮੈਂਟਰੀ ਤੋਂ ਅਸੀਂ ਜਿਹੜੀ ਇਹਦੀ ਸਕਰੀਨਿੰਗ ਉਹਨਾਂ ਨੇ ਪਬਲਿਕਲੀ ਰੱਖੀ ਹੈ, ਉਹਦੇ ਤੋਂ ਕੀ ਉਮੀਦ ਕਰ ਸਕਦੇ ਹਾਂ? ਤਾਂ ਸਾਡੇ ਕੋਲੇ ਬਸ ਇਹੀ ਚਾਰਾ ਸੀ, ਅਸੀਂ ਜੋ ਕਾਨੂੰਨਨ ਕਾਰਵਾਈ ਹੈ ਉਹਦੇ ਲਈ ਉਹਨਾਂ ਨੂੰ ਨੋਟਿਸ ਕੀਤਾ, ਉਸ ਅਦਾਰੇ ਨੂੰ ਨੋਟਿਸ ਕੀਤੇ ਨੇ, ਅਤੇ ਕੱਲ੍ਹ ਸੋਮਵਾਰ ਹੈ ਅਤੇ ਕੱਲ੍ਹ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਮਾਨਯੋਗ ਅਦਾਲਤ ਖੁੱਲ੍ਹਦੀ ਹੈ ਤਾਂ ਉਹ ਤੋਂ ਪਹਿਲਾਂ ਉੱਥੇ ਵੀ ਅਸੀਂ ਕੰਪਲੇਂਟ ਫਾਈਲ ਕਰੀਏ ਆਪਣੀ।
ਤੁਹਾਨੂੰ ਨਹੀਂ ਲੱਗਦਾ ਵੀ ਸਿੱਧੂ ਦੀ ਲੈਗੇਸੀ ਨੂੰ ਧੱਕਾ ਪਹੁੰਚਾਉਣ ਦੀਆਂ ਜਿਹੜੀਆਂ ਗੱਲਾਂ ਹੋ ਰਹੀਆਂ ਹਰ ਪਾਸਿਓਂ, ਸਿੱਧੂ ਅਗਰ ਕੋਈ ਕ੍ਰਿਮੀਨਲ ਵੀ ਫੜਿਆ ਜਾਏ?
ਮੈਂ ਕਿਹਾ ਜੀ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਮੈਂ ਇਸ ਪੱਖ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹਾਂ ਵੀ ਇੰਨੇ ਲੋਕ ਸਾਨੂੰ ਚਿੰਬੜੇ ਹੋਏ ਆ ਚਾਰ ਚੁਫੇਰੇ ਤੋਂ, ਕੋਈ ਕਿਤਾਬ ਦੇ ਰੂਪ 'ਚ, ਕੋਈ ਫਿਲਮ ਦੇ ਰੂਪ 'ਚ, ਕੋਈ ਡਾਕੂਮੈਂਟਰੀ ਦੇ ਰੂਪ ਦੇ ਵਿੱਚ। ਯਾਰ ਇੰਨੇ ਕਾਹਲੇ ਕਿਉਂ ਹੋਏ ਨੇ, ਮੈਨੂੰ ਸਮਝ ਨਹੀਂ ਆਉਂਦੀ। ਕੀ ਉਹਨਾਂ ਦੇ ਪਰਿਵਾਰ ਨਹੀਂ ਹੈ? ਕੀ ਉਹਨਾਂ ਨੂੰ ਜੇ ਉਹਨਾਂ ਦੇ ਪਰਿਵਾਰ ਦੇ ਵਿੱਚ ਇੰਨਾ ਵੱਡਾ ਕੋਈ ਹਾਦਸਾ ਹੋ ਜੇ, ਕੀ ਉਹ ਪਰਿਵਾਰ ਨੂੰ ਥੋੜ੍ਹਾ ਸਮਾਂ ਦੇਣ 'ਚ ਵੀ ਗੁਰੇਜ਼ ਨਹੀਂ ਕਰ ਰਹੇ? ਯਾਰ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਵੀ ਐਡੀ ਕੀ ਜਲਦੀ ਹੈ।
ਬਣਾ ਲਿਓ, ਅਸੀਂ ਮਨਾ ਥੋੜ੍ਹਾ ਕਰਦੇ ਹਾਂ। ਅਸੀਂ ਇਹੀ ਕਹਿੰਦੇ ਵੀ ਕੇਵਲ ਤੇ ਕੇਵਲ ਸਾਡੀਆਂ ਗਵਾਹੀਆਂ ਹੋ ਜਾਣ ਦਿਓ, ਕੇਸ ਦਾ ਫੈਸਲਾ ਆ ਜਾਣ ਦਿਓ। ਤੁਸੀਂ ਸਾਲ ਦੋ ਸਾਲ ਰੁਕ ਨਹੀਂ ਸਕਦੇ, ਫਿਰ ਕਿਹੜਾ ਸਿੱਧੂ ਕਿਤੇ ਚਲਾ ਜਾਊਗਾ? ਉਹਦੀ ਲੈਗੇਸੀ, ਉਹਦਾ ਸਾਰਾ ਐਟੀਟਿਊਡ ਇੱਥੇ ਹੀ ਹੈ, ਤੁਸੀਂ ਉਹਦੇ 'ਤੇ ਜੋ ਮਰਜ਼ੀ ਲਿਖੀ ਜਾਇਓ, ਪਰੰਤੂ ਅਸੀਂ ਵੀ ਤੁਹਾਨੂੰ ਐਗਰੀ ਕਰਾਂਗੇ। ਪਰੰਤੂ ਮੰਨ ਹੀ ਨਹੀਂ ਰਿਹਾ ਜੀ ਕੋਈ। ਬੁੱਕ ਲਿਖਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ, ਡਾਕੂਮੈਂਟਰੀ ਬਣਾਉਣ ਵਾਲਾ ਉਹ ਕਹਿੰਦਾ ਮੈਨੂੰ ਨਹੀਂ ਰੋਕ ਸਕਦੇ। ਸਾਨੂੰ ਤਾਂ ਇੱਦਾਂ ਮਹਿਸੂਸ ਹੋ ਰਿਹਾ ਵੀ ਜਿਵੇਂ ਸਾਡਾ ਤਾਂ ਸਿੱਧੂ ਨਾਲ ਕੋਈ ਨਾਤਾ ਹੀ ਨਹੀਂ ਹੁੰਦਾ, ਜਿੱਦਾਂ ਕੋਈ ਐਡੀ ਜ਼ਾਲਮ ਦੁਨੀਆ ਯਾਰ ਇਹ। ਮਤਲਬ ਬੜਾ ਦੁੱਖ ਹੋ ਰਿਹਾ ਮੈਨੂੰ ਇਸ ਗੱਲ ਕਹਿੰਦੇ ਨੂੰ। ਔਰ ਇਸੇ ਗੱਲਾਂ ਦਾ ਜਵਾਬ ਦੇ ਵਿੱਚ ਨਾ ਕਿਸੇ ਸਮੇਂ ਦੇ ਵਿੱਚ ਮੇਰੇ ਬੇਟੇ ਨੇ ਇੱਕ Song ਲਿਖਿਆ ਸੀ। ਜਿੱਦਾਂ ਮੈਂ ਅੱਜ ਦੁਖੀ ਹਾਂ ਨਾ, ਉਹ ਵੀ ਆਪਣੇ ਸਰਕਲ ਤੋਂ ਦੁਖੀ ਸੀ ਬਹੁਤ ਜ਼ਿਆਦਾ, ਕਿਉਂਕਿ ਉਹਦੇ ਉਹਦੇ ਕਾਫਲੇ ਦੇ ਵਿੱਚ ਵੀ ਕਾਫੀ ਕੁਛ ਗੜਬੜ ਕਰਨ ਵਾਲੇ ਲੋਕ ਸ਼ਾਮਲ ਸੀ। ਤਾਂ ਉਹਨੇ ਇੱਕ ਗਾਣਾ ਲਿਖਿਆ ਸੀ। ਉਸ ਸਮੇਂ ਮੈਂ ਉਹਨੂੰ ਵਿਰੋਧ ਕਰਕੇ ਨਹੀਂ ਕਿਹਾ, ਕਹਿੰਦਾ ਵੀ ਨਹੀਂ ਰਿਲੀਜ਼ ਨਹੀਂ ਕਰਨਾ, ਆਪਾਂ ਕਿੰਨੇ ਕਿੰਨੇ ਲੜਾਂਗੇ, ਛੱਡਣਾ ਨਹੀਂ। ਪਰੰਤੂ ਹੁਣ ਖੁਦ ਮੈਂ ਕਰ ਰਿਹਾ ਉਸ ਗਾਣੇ ਰਿਲੀਜ਼। ਔਰ ਗਿਆਰਾਂ ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ। ਅਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ, ਉਹ ਦੋਸਤ, ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ Song ਦੇ ਰਾਹੀਂ ਆਪਣੀ ਸਾਰੀ ਗੱਲ, ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ, ਤਾਂ ਤੁਹਾਡੇ ਸਾਹਮਣੇ ਬੋਲੂਗਾ।
ਗਿਆਰਾਂ ਜੂਨ ਨੂੰ ਸਿੱਧੂ ਦੇ ਚਾਹਣ ਵਾਲਿਆਂ ਲਈ ਤੇ ਸਿੱਧੂ ਦੇ ਜਨਮ ਦਿਨ ਤੇ ਈ ਪੀ ਆ ਰਹੀ ਹੈ, ਕਿੰਨੇ ਗਾਣੇ,
ਬਿਲਕੁਲ ਗਿਆਰਾਂ ਜੂਨ ਨੂੰ ਜਿਹੜੀ ਰਿਲੀਜ਼ ਕਰਾਂਗੇ, ਪਹਿਲਾ Song ਉਹਦੇ 'ਚ ਇਹੀ ਹੋਊਗਾ। ਤਾਂ ਮੈਂ ਬਸ ਮੇਰੇ ਮਨ ਦੀ ਭੜਾਸ ਆ ਉਹ, ਤੇ ਪੁੱਤ ਦੀ ਜ਼ੁਬਾਨੀ ਹੈ, ਪੁੱਤ ਦਾ ਲਿਖਿਆ ਹੋਇਆ, ਪਰੰਤੂ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ ਪੁੱਤ ਦੇ ਆਵਾਜ਼, ਪੁੱਤ ਦੀ ਲਿਖਤ ਦੇ ਰਾਹੀਂ।
ਕਿੰਨੇ ਈ ਪੀ 'ਚ ਗਾਣੇ ਆ ਰਹੇ ਆ, ਕ- ਕਿੰਨੇ ਵਜੇ ਛੱਡੇ ਜਾਣਗੇ ਜੀ ਗਿਆਰਾਂ?
ਗਾਣੇ ਤਿੰਨ ਗਾਣੇ ਨੇ ਉਸ ਈ ਪੀ ਦੇ ਵਿੱਚ ਅਤੇ ਬਹੁਤ ਸੋਹਣੇ ਗਾਣੇ ਨੇ। ਇੱਕ ਥੋੜ੍ਹਾ ਉਹਦਾ ਵੱਖਰਾ ਰੂਪ ਜਿਹਾ ਵੀ ਪੇਸ਼ ਕੀਤਾ, ਇੱਕ ਥੋੜ੍ਹਾ ਜਿਹਾ ਉਹਦੇ ਸੁਭਾਅ ਤੋਂ ਹਟ ਕੇ ਵੀ ਹੈ। ਬਹੁਤ ਸੋਹਣੇ ਗਾਣੇ ਹੋਣਗੇ ਸਾਰੇ।
ਤੁਸੀਂ ਕਹਿੰਦੇ ਹੋ ਵੀ ਸਿੱਧੂ ਦੀ ਲੈਗੇਸੀ ਨੂੰ ਕੈਸ਼ ਕਰਨ ਲੱਗੇ ਹੋਏ ਆ ਬਹੁਤ ਸਾਰੇ ਲੋਕ, ਕੋਈ ਕਿਤਾਬ ਲਿਖਦਾ, ਕੋਈ ਡਾਕੂਮੈਂਟਰੀ ਬਣਾਉਂਦਾ। ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਇੱਕ ਜੇ ਕਹਿਣਾ ਹੋਵੇ ਤਾਂ?
ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਸੱਚਮੁੱਚ ਹੀ ਤੁਸੀਂ ਦੋਸਤ ਹੋ ਸਿੱਧੂ ਦੇ, ਤਾਂ ਕਿਰਪਾ ਕਰਕੇ ਤੁਹਾਡੇ ਕੋਲੇ ਕੋਈ ਉਹੋ ਜਿਹਾ ਸੱਚ ਹੈ, ਉਹ ਤੁਸੀਂ ਸੋਸ਼ਲ ਮੀਡੀਆ 'ਤੇ ਵੱਖ ਵੱਖ ਅਦਾਰਿਆਂ ਕੋਲੇ ਵੇਚਣ ਦੇ ਨਾਲੋਂ ਸਾਡੀ ਸਿੱਟ ਦੇ ਕੋਲੇ ਆਓ, ਸਾਡੀ ਕੋਰਟ ਦੇ ਵਿੱਚ ਆਓ, ਤਾਂ ਅਸੀਂ ਤੁਹਾਡਾ ਪੱਖ ਸੁਣ ਕੇ ਸਾਡੇ ਵਕੀਲਾਂ ਨਾਲ ਮਸ਼ਵਰਾ ਕਰਕੇ ਅਸੀਂ ਅੱਗੇ ਵਧੀਏ। ਜਿਹੜੀ ਸੱਚੀ ਸ਼ਰਧਾਂਜਲੀ ਤੁਹਾਡੇ ਭਰਾ ਲਈ ਵੀ ਹੋਊ, ਤੁਹਾਡੇ ਦੋਸਤ ਲਈ ਵੀ ਹੋਊਗੀ, ਜਿਹਦਾ ਬਿਲਕੁਲ ਇਹਨਾਂ ਬੇਰਹਿਮੀ ਦੇ ਨਾਲ ਕਤਲ ਹੋਇਆ, ਉਹਦੀ ਆਤਮਾ ਨੂੰ ਸ਼ਾਂਤੀ ਮਿਲੂਗੀ। ਜੇ ਤੁਹਾਡੇ ਕੋਲ ਹੈ, ਜੇ ਤੁਸੀਂ ਸਾਰੇ ਸਾਨੂੰ ਵੇਚਣ 'ਤੇ ਲੱਗੇ ਹੋਏ, ਫਿਰ ਰੱਬ ਹੀ ਰਾਖਾ ਆਪਣਾ। Thank you.